ओ नाम मेरी राधा रानी का जिस जिसने गाया है, ओ बांके बिहारी ने उसे अपना बनाया है, ओ बांके ਬਿਹਾਰੀ ਨੇ ਉਸੇ ਆਪਣਾ ਬਣਾਇਆ ਹੈ। ਜੈ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਜੀ, ਸੋ ਵਰਿੰਦਾਵਨ ਦੇ ਵਿੱਚ ਆਏ ਹੋ, ਪਹਿਲਾਂ ਵੀ ਤੁਸੀਂ ਕਦੇ ਇੱਥੇ ਆਏ ਹੋ?
ਨਹੀਂ ਜੀ, ਮੈਂ ਪਹਿਲੀ ਵਾਰ ਆਈ।
ਪਹਿਲੀ ਵਾਰ ਆਏ ਆ। ਸੋ ਕਿਵੇਂ ਲੱਗ ਰਿਹਾ ਤੁਹਾਨੂੰ, ਕੀ ਭਾਵਨਾਵਾਂ ਤੁਹਾਡੀਆਂ ਕਹਿੰਦੀਆਂ ਨੇ?
ਵਧੀਆ ਲੱਗਦਾ ਜੀ।
ਵਧੀਆ ਲੱਗਦਾ ਜੀ। ਜੀ।
ਹਾਂਜੀ।
ਕਿੱਥੋਂ ਆਏ ਤੁਸੀਂ?
ਅਸੀਂ ਛੱਤਰ ਰਾਮਪੁਰ ਤੋਂ।
ਓਕੇ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਹਾਂਜੀ, ਕਿਵੇਂ ਲੱਗ ਰਿਹਾ ਤੁਹਾਨੂੰ ਵਰਿੰਦਾਵਨ ਦੇ ਵਿੱਚ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਕਿੰਨੀ ਵਾਰ ਆ ਚੁੱਕੇ ਪਹਿਲਾਂ?
ਪਹਿਲਾਂ ਦੋ ਵਾਰੀ ਪਹਿਲਾਂ ਆ ਚੁੱਕੇ ਹਾਂ ਜੀ।
ਦੋ ਵਾਰ ਆ ਚੁੱਕੇ।
ਹਾਂਜੀ।
ਸੋ ਪਹਿਲਾਂ ਦੋ ਵਾਰੀ ਜਦੋਂ ਤੁਸੀਂ ਆਏ ਆ, ਜਦੋਂ ਇੱਥੇ ਆਉਨੇ ਆ ਤਾਂ ਇੱਥੋਂ ਜਾਣ ਨੂੰ ਵਾਪਸ ਮਨ ਨਹੀਂ ਕਰਦਾ?
ਨਾ ਜੀ, ਨਾ ਜੀ, ਇਹ ਬਿਲਕੁਲ ਨਹੀਂ ਕਰਦਾ ਜੀ।
ਬਿਲਕੁਲ ਨਹੀਂ ਕਰਦਾ।
ਇੱਥੇ ਹੀ ਦਿਲ ਰਹਿ ਜਾਂਦਾ ਹੈ।
ਇੱਥੇ ਹੀ ਰਹਿ ਜਾਂਦਾ। ਸੋ ਜਾਣਾ ਵੀ ਪੈਂਦਾ, ਚਲੋ ਕੁਝ ਮਜਬੂਰੀਆਂ ਹੁੰਦੀਆਂ ਨੇ, ਹਾਂਜੀ ਹਾਂ।
ਹਾਂਜੀ, ਪਿੱਛੇ ਦੇ, ਹਾਂਜੀ, ਮਜਬੂਰੀਆਂ ਗ੍ਰਸਤੀ, ਹਾਂਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ।
ਹਾਂਜੀ, ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਬਹੁਤ। ਫਸਟ ਟਾਈਮ ਆਈ ਹਾਂ ਮੈਂ।
ਅੱਛਾ ਜੀ।
ਪਹਿਲੀ ਵਾਰ, ਹਾਂਜੀ ਹਾਂ।
ਪਹਿਲੀ ਵਾਰ, ਮਤਲਬ ਕਿ ਤੁਹਾਡਾ ਹੁਣ ਮਨ ਲੱਗ ਗਿਆ ਇੱਥੇ?
ਲੱਗ ਗਿਆ, ਜਾਣ ਨੂੰ ਦਿਲ ਨਹੀਂ ਕਰਦਾ।
ਜੀ।
ਹਾਂਜੀ।
ਓਕੇ।
ਹਾਂ।
ਰਾਧੇ ਰਾਧੇ।
ਵਧੀਆ, ਹਾਂਜੀ ਹਾਂਜੀ, ਰਾਧੇ ਰਾਧੇ।
क्या नाम है आपका?
हरसीरत।
आज कहाँ आए हो?
वृंदावन।
वृंदावन। अब नाश्ता कर लिया, कहाँ की तैयारी है?
रमन रेती।
रमन रेती जाएंगे?
यस।
ओके। पहले गए हो रमन रेती में?
यस।
सो कितना मज़ा आता है वहाँ पे?
बहुत मज़ा।
रेते में खेलते हो?
यस।
ओके, तो आज भी खेलेंगे?
यस।
यस। आपका नाम?
सिया।
जी, सो अब कहाँ की तैयारी है?
अभी रमन रेती।
रमन रेती।
हाँ जी।
तो कहीं और भी जाएंगे, कई जगह जाएंगे, मंदिर के दर्शन करेंगे?
हाँ जी।
ठीक है, कैसा लग रहा है?
बहुत अच्छा।
बहुत अच्छा लग रहा है। आपका नाम क्या है?
मृगांका।
आप कैसा लग रहा है आपको?
अच्छा।
अच्छा लग रहा है। तो खेल भी रहे हो आप?
हाँ।
हाँ, तो रेत में भी खेलेंगे, रेते में खेलेंगे?
यस।
जी, बोलो राधे राधे।
ਰਾਧੇ ਰਾਧੇ। ਸ਼੍ਰੀ ਹਰੀਦਾਸ। ਸ਼੍ਰੀ ਹਰੀਦਾਸ।
ਸ਼੍ਰੀ
ਹਰੀਦਾਸ।
ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਜੋਤੀ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਤੇ ਅੱਜ ਆਪਾਂ ਜਾ ਰਹੇ ਹਾਂ ਮਥੁਰਾ, ਰਮਨ ਰੇਤੀ, ਗੋਕੁਲ, ਨੰਦਗਾਂਵ, ਤੇ ਤੁਹਾਨੂੰ ਉੱਥੇ ਦੀਆਂ ਸਾਰੀਆਂ ਝਲਕੀਆਂ ਆਪਾਂ ਦਿਖਾਵਾਂਗੇ। ਜਿਵੇਂ ਕਿ ਤੁਸੀਂ ਇੱਕ ਦੋ ਦਿਨ ਤੋਂ ਦੇਖ ਹੀ ਰਹੇ ਹੋ, ਸਾਡੇ ਧੀਮਾਨ ਸਰ ਹੀ ਕੋਲ ਬੈਠੇ ਨੇ ਤੇ ਅੱਜ ਇੰਟਰਵਿਊ ਮੈਂ ਲੈ ਰਹੀ ਹਾਂ ਤੇ ਅੱਜ ਆਪਾਂ ਧੀਮਾਨ ਸਰ ਤੋਂ ਪੁੱਛਦੇ ਹਾਂ ਕਿ ਅੱਜ ਇਹਨਾਂ ਨੂੰ ਕਿਵੇਂ ਦਾ ਲੱਗ ਰਿਹਾ ਹੈ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ, ਰਾਧੇ ਰਾਧੇ।
ਹੋ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਤੇ ਲੈ ਰਹੇ ਹੋ ਫਿਰ ਆਨੰਦ ਯਾਤਰਾ ਦਾ?
ਬਿਲਕੁਲ ਜੀ, ਬਿਲਕੁਲ। ਮੈਂ ਤੀਸਰੀ ਵਾਰ ਆਇਆ ਵਰਿੰਦਾਵਨ ਦੇ ਵਿੱਚ ਲਗਭਗ 2 ਕੁ ਮਹੀਨੇ ਦੇ ਵਿੱਚ ਮੈਂ ਤੀਸਰੀ ਵਾਰ ਆ ਚੁੱਕਿਆ, ਤੀਜਾ ਮੇਰਾ ਇਹ ਐਕਸਪੀਰੀਅੰਸ ਹੈ। ਬਹੁਤ ਵਧੀਆ ਇੱਥੇ ਐਕਸਪੀਰੀਅੰਸ ਹੈ। ਸਭ ਤੋਂ ਵਧੀਆ ਜਿਹੜਾ ਐਕਸਪੀਰੀਅੰਸ ਮੈਨੂੰ ਇੱਥੇ ਲੱਗਿਆ ਕਿ ਜਿੰਨੇ ਵੀ ਬੱਸ ਦੇ ਵਿੱਚ ਯਾਤਰੀ ਹੁੰਦੇ ਨੇ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਜਿਹਨੂੰ ਆਪਾਂ ਕਦੇ ਜਾਣਦੇ ਨਹੀਂ, ਪਛਾਣਦੇ ਨਹੀਂ, ਇੱਥੇ 3-4 ਦਿਨ ਰਹਿ ਕੇ ਇਸ ਤਰ੍ਹਾਂ ਲੱਗਦਾ ਕਿ ਉਹ ਸਾਰੇ ਆਪਣੇ ਹੀ ਨੇ, ਵੀ ਪਤਾ ਨਹੀਂ ਅਸੀਂ ਮੁੱਦਤਾਂ ਤੋਂ ਉਹਨਾਂ ਨੂੰ ਕਿੰਨੀ ਦੇਰ ਤੋਂ ਜਾਣਦੇ ਹਾਂ।
ਬਿਲਕੁਲ ਜੀ, ਦੇਖੋ ਇਹ ਰਾਧਾ ਰਾਣੀ ਦੀ ਕਿਰਪਾ ਹੈ ਨਾ, ਤੁਸੀਂ ਜਿਵੇਂ ਦੱਸਿਆ 2-3 ਮਹੀਨੇ ਦੇ ਵਿੱਚ ਤੁਸੀਂ ਹੈ ਨਾ ਤੀਸਰੀ ਵਾਰ ਆ ਰਹੇ ਹੋ ਤੇ ਸਾਰੀ ਦੀ ਸਾਰੀ ਰਾਧਾ ਰਾਣੀ ਦੀ ਕਿਰਪਾ ਹੈ।
ਜੀ।
ਤੇ ਬਾਕੀ ਕੁਝ ਹੋਰ ਦੱਸੋ ਕਿ ਕਿਵੇਂ ਕੁਝ ਪਹਿਲਾਂ ਜਦੋਂ ਤੁਸੀਂ ਆਏ ਸੀਗੇ ਯਾਤਰਾ ਦੇ ਵਿੱਚ ਤੇ ਉਸ ਤੋਂ ਕੁਝ ਡਿਫਰੈਂਸ ਲੱਗਿਆ ਹੋਵੇ, ਕਿਉਂਕਿ ਆਪਾਂ ਤੁਸੀਂ ਸ਼ਾਇਦ ਅਗਰ ਤੀਸਰੀ ਵਾਰ ਆਏ ਹੋ ਤਾਂ ਪਹਿਲਾਂ ਕਿਸੇ ਹੋਰ ਨਾਲ ਆਏ ਸੀ ਤੇ ਹੁਣ ਹੈ ਨਾ, ਤੇ ਕਿਵੇਂ ਦਾ ਲੱਗ ਰਿਹਾ, ਕੁਝ ਡਿਫਰੈਂਸ ਲੱਗ ਰਿਹਾ?
ਬਿਲਕੁਲ ਜੀ। ਹਾਂਜੀ, ਪਹਿਲਾਂ ਮੈਂ ਖਰੜ ਤੋਂ ਆਇਆ ਸੀ ਸੇਠੀ ਜੀ ਦੇ ਨਾਲ, ਉਦੋਂ ਕਾਫੀ ਮੰਦਿਰ ਜਿਹੜੇ ਦੇਖੇ। ਜਦੋਂ ਮੈਂ ਦੂਸਰੀ ਵਾਰ ਆਇਆ, ਕੁਰਾਲੀ ਤੋਂ 5 ਬੱਸਾਂ ਆਈਆਂ ਸੀਗੀਆਂ, ਤਕਰੀਬਨ 350 ਯਾਤਰੀ ਸੀਗੇ, ਸੋ ਜਿਨ੍ਹਾਂ ਦੇ ਨਾਲ ਵਾਹ ਪਿਆ। ਅਤੇ ਇੱਥੇ ਆ ਕੇ ਉਦੋਂ ਇੱਕ ਵੱਖਰੇ ਮੰਦਿਰ ਦੇਖੇ, ਜਿਹੜੇ ਪਹਿਲਾਂ ਦੇਖੇ ਉਹ ਤਾਂ ਦੇਖੇ ਹੀ ਆ, ਉਸ ਤੋਂ ਵੀ ਅਲੱਗ ਦੇਖੇ। ਅਤੇ ਹੁਣ ਜਦੋਂ ਆਏ ਆ, ਹੁਣ ਉਸ ਤੋਂ ਵੀ ਇੱਕ ਅਲੱਗ ਦੇਖੇ ਆ। ਕਹਿੰਦੇ ਨੇ 5500 ਮੰਦਿਰ ਹੈ ਵਰਿੰਦਾਵਨ ਦੇ ਵਿੱਚ, ਪਰ ਸਾਰੇ ਤਾਂ ਆਪਾਂ ਨਹੀਂ ਦੇਖ ਸਕਦੇ, ਇੱਥੇ ਰਹਿ ਕੇ ਵੀ ਨਹੀਂ ਦੇਖ ਸਕਦੇ, ਪਰ ਫਿਰ ਵੀ ਜੋ ਨਵੇਂ ਨਵੇਂ ਮੰਦਿਰ ਆਪਾਂ ਦੇਖਦੇ ਹਾਂ, ਆਪਣਾ ਨਵਾਂ ਨਵਾਂ ਐਕਸਪੀਰੀਅੰਸ ਹੁੰਦਾ ਹੈ।
ਬਿਲਕੁਲ ਜੀ, ਦੇਖ ਸਕਦੇ।
ਕੱਲ੍ਹ ਅਸੀਂ ਇੱਕ ਦੇਖਿਆ ਜਿੱਥੇ ਕਿ ਰਾਧਾ ਕ੍ਰਿਸ਼ਨ ਜੀ ਦਾ ਵਿਆਹ ਹੋਇਆ ਸੀ। ਸੋ ਉੱਥੇ ਇੱਕ ਬਾਜਰੇ ਦੀ ਰੋਟੀ ਬਣਦੀ ਹੈ ਜਿਹੜੀ ਕਿ ਆਪਣੇ ਪੰਜਾਬ ਦੇ ਵਿੱਚ ਬੜੀ ਘੱਟ ਹੈ, ਅਤੇ ਉਹ ਵੀ ਅਸੀਂ ਖਾਧੀ, ਮਿਰਚ ਦੇ ਨਾਲ ਬੜੀ ਸਵਾਦ ਲੱਗੀ।
ਬਿਲਕੁਲ ਜੀ,
ਅਤੇ ਉਹ ਕਹਿੰਦੇ ਨੇ ਵੀ ਇੱਥੇ ਕ੍ਰਿਸ਼ਨ ਜੀ ਨੇ ਟੁੱਕ ਮੰਗਿਆ ਸੀ ਰੋਟੀ ਦਾ ਉਹਨਾਂ ਤੋਂ। ਅਤੇ ਇਸ ਤਰ੍ਹਾਂ ਵੱਖ-ਵੱਖ ਮੰਦਿਰ ਹੈ ਆਪਾਂ ਦੇਖ ਰਹੇ ਹਾਂ, ਅਤੇ ਹੁਣ ਵੀ ਆਪਾਂ ਜਿੱਥੇ ਜਿੱਥੇ ਚੱਲੇ ਹਾਂ, ਜਾ ਰਹੇ ਹਾਂ, ਦੇਖਾਂਗੇ ਅਤੇ ਕੀ ਹੈ। ਅਤੇ ਬਹੁਤ ਵਧੀਆ, ਮੈਂ ਸ਼ੁਕਰਾਨਾ ਕਰਦਾ ਆਪਣਾ ਲਵਪ੍ਰੀਤ ਕੌਰ ਜੀ ਦਾ, ਸੋ ਜਿਹੜੇ ਸਾਨੂੰ ਇੱਥੇ ਲੈ ਕੇ ਆਏ ਨੇ। ਅਤੇ ਬੜੀ ਸ਼ਰਧਾ ਭਾਵਨਾ ਹੈ ਇਹਨਾਂ ਦੀ, ਜੋ ਇੰਨੇ ਯਾਤਰੀਆਂ ਨੂੰ ਸੰਭਾਲਣਾ, ਇੰਨੇ ਯਾਤਰੀਆਂ ਦੀ ਦੇਖਭਾਲ ਕਰਨੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। 50-60 ਬੰਦਿਆਂ ਨੂੰ ਆਪਾਂ ਉਹਨਾਂ ਨੂੰ ਕਦੋਂ ਆਪਾਂ ਤੋਰਨਾ, ਕਦੋਂ ਖਾਣਾ ਦੇਣਾ, ਕਿੱਥੇ ਕਿੱਥੇ ਲਿਜਾਣਾ, ਕੀ ਉਹ ਸਾਰਾ ਮਤਲਬ ਕਿ।
ਹਾਂਜੀ, ਦੇਖੋ ਮੈਨੇਜਮੈਂਟ ਕਰਨਾ ਸਾਰਾ ਕੁਝ ਹੈ ਨਾ, ਇੱਕ ਇੱਕ ਚੀਜ਼ ਦਾ ਧਿਆਨ ਰੱਖਣਾ, ਸਾਰੀ ਸੰਗਤ ਨੂੰ ਇਕੱਠੇ ਕਰਕੇ ਉਹਨਾਂ ਨੂੰ ਦਰਸ਼ਨ ਕਰਾਉਣੇ, ਜਿਹੜੇ ਪਹਿਲੀ ਵਾਰ ਆਏ ਨੇ ਉਹਨਾਂ ਨੂੰ ਸਾਰੀ ਚੀਜ਼ ਬਾਰੇ ਗਾਈਡ ਕਰਨਾ, ਤੇ ਇਹੀ ਬਹੁਤ ਬੜੀ ਗੱਲ ਹੁੰਦੀ ਹੈ, ਹੈ ਨਾ।
ਹਾਂਜੀ ਜੀ, ਬਿਲਕੁਲ ਜੀ।
ਬਾਕੀ ਆਪਾਂ ਅੱਗੇ ਦਰਸ਼ਨ ਕਰਦੇ ਹਾਂ ਜੀ, ਆਪਾਂ ਹੋਰ ਵੀ ਸੰਗਤਾਂ ਦਾ ਐਕਸਪੀਰੀਅੰਸ ਜਾਣਦੇ ਹਾਂ ਜੀ, ਉਹਨਾਂ ਦਾ ਕੀ ਕਹਿਣਾ ਹੈ।
ਹਾਂਜੀ, ਤੇ ਰਾਧੇ ਰਾਧੇ।
ਹਾਂਜੀ, ਆਪਣਾ ਕੀ ਨਾਮ ਹੈ ਜੀ?
ਇਸ਼ਿਤਾ। ਰਾਧੇ ਰਾਧੇ ਪਹਿਲਾਂ ਤਾਂ ਸਭ ਨੂੰ।
ਰਾਧੇ ਰਾਧੇ ਜੀ।
ਹਾਂਜੀ, ਮੇਰਾ ਨਾਮ ਇਸ਼ਿਤਾ ਆ ਤੇ ਮੈਂ ਖਰੜ ਦੀ ਰਹਿਣ ਵਾਲੀ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਵੇਂ ਆਪਾਂ ਵਰਿੰਦਾਵਨ 'ਚ ਦਰਸ਼ਨ ਕੀਤੇ ਨੇ, ਕੱਲ੍ਹ ਭਾਂਡੀਰਵਨ ਦੇ ਵਿੱਚ ਜਾ ਕੇ ਆਏ ਹੋ, ਬੇਲਵਨ 'ਚ ਜਾ ਕੇ ਆਏ ਹੋ, ਕਾਫੀ ਚੀਜ਼ਾਂ ਦੇਖ ਕੇ ਆਏ ਹੋ ਤੇ ਅੱਜ ਆਪਾਂ ਮਥੁਰਾ ਜਾ ਰਹੇ ਹਾਂ।
ਹਾਂਜੀ।
ਤੇ ਕੀ ਕਹਿਣਾ ਹੈ, ਮਤਲਬ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ, ਮੈਂ ਤਾਂ ਪਹਿਲੀ ਵਾਰ ਆਈ ਹਾਂ ਅਤੇ ਤੁਹਾਡੀ ਸਭ ਦੀ ਕਿਰਪਾ ਆ, ਰਾਧਾ ਰਾਣੀ ਦੀ ਕਿਰਪਾ ਆ ਕਿ ਮੈਂ ਇੱਥੇ ਆਈ, ਹੈ ਨਾ। ਮੈਨੂੰ ਬਹੁਤ ਚੰਗਾ ਲੱਗ ਰਿਹਾ ਆ। ਜਿੱਥੇ ਜਿੱਥੇ ਜਾਂਦੇ ਹਾਂ, ਹਰ ਕੋਈ ਨਾ ਕੋਈ ਦੱਸਦਾ ਆ, ਨੌਲੇਜ ਦਿੰਦਾ ਆ ਵੀ ਹਾਂ ਹਾਂ ਇੱਥੇ ਇਹ ਹੋਇਆ ਸੀ, ਇੱਥੇ ਇਹ ਹੋਇਆ ਸੀ। ਬਹੁਤ ਵਧੀਆ ਲੱਗ ਰਿਹਾ ਬਸ।
ਤੇ ਜਿਵੇਂ ਕਿ ਹੁਣ ਸਾਨੂੰ ਪਤਾ ਲੱਗਿਆ ਸੀਗਾ, ਵੈਸੇ ਬਹੁਤ ਉਹ ਗੱਲ ਹੈ, ਤੇ ਤੁਹਾਡੇ ਥੋੜ੍ਹੀ ਪੈਰ ਦੇ ਵਿੱਚ ਵੀ ਚੋਟ ਆ ਗਈ ਹੈ ਤੇ ਫਿਰ ਵੀ ਤੁਸੀਂ ਇੰਨੇ ਐਕਸਾਈਟਡ ਹੋ ਦਰਸ਼ਨ ਕਰਨ ਦੇ ਲਈ, ਇੰਨਾ ਜ਼ਿਆਦਾ ਮਤਲਬ ਚਾਅ ਜਿਵੇਂ ਕਹਿੰਦੇ ਤੁਹਾਨੂੰ ਚੜ੍ਹਿਆ ਹੋਇਆ, ਤੇ ਫਿਰ ਵੀ ਤੁਸੀਂ ਮਤਲਬ ਐਕਸਾਈਟਮੈਂਟ ਦੇ ਨਾਲ ਪੂਰਾ ਜਾ ਰਹੇ ਹੋ, ਤੇ ਫਿਰ ਕੀ ਕਹਿਣਾ ਉਸ ਬਾਰੇ?
ਹਾਂਜੀ, ਉਹ ਮੇਰੇ ਨਾ ਚੋਟ ਲੱਗ ਗਈ ਸੀ, ਉਹ ਮੇਰੀ ਖੁਦ ਦੀ ਲਾਪਰਵਾਹੀ ਸੀ। ਮੈਂ ਜਾ ਰਹੀ ਸੀ ਬੈਠੀ ਅਤੇ ਐਕਚੁਅਲੀ ਨਾ ਮੈਂ ਫੋਨ ਚਲਾ ਰਹੀ ਸੀ ਅਤੇ ਉਹ ਨਾ ਮੈਂ ਗਲਤੀ ਨਾਲ ਗਿਰ ਗਈ ਆਪ ਦੀ ਲਾਪਰਵਾਹੀ ਨਾਲ। ਅਤੇ ਇਹ ਮੇਰੇ ਫਰੈਂਡਸ ਨੇ ਜਿਹਨੂੰ ਮੈਂ ਕਦੇ ਮਿਲੀ ਨਹੀਂ ਹੈ, ਮੈਂ ਇੱਥੇ ਹੀ ਮਿਲੀ ਹਾਂ, ਇਹੀ ਸਫ਼ਰ 'ਚ ਮਿਲੀ ਹਾਂ ਅਤੇ ਮੈਨੂੰ ਇਹਨਾਂ ਨੇ ਮੇਰਾ ਬੜਾ ਸਾਥ ਦਿੱਤਾ, ਇਹਨਾਂ ਨੇ ਮੈਨੂੰ ਸਾਂਭਿਆ ਆ ਐਜ਼ ਏ ਸਿਸਟਰਸ, ਹੈ ਨਾ। ਮੈਨੂੰ ਬਹੁਤ ਵਧੀਆ ਲੱਗ ਰਿਹਾ ਅਤੇ ਹਾਂ, ਰਾਧਾ ਰਾਣੀ ਦੀ ਕਿਰਪਾ ਨਾਲ ਮੇਰੇ ਜ਼ਿਆਦਾ ਨਹੀਂ ਲੱਗੀ ਆ, ਠੀਕ ਹੋ ਰਹੀ ਆ ਹੌਲੀ ਹੌਲੀ।
ਹਾਂਜੀ ਹਾਂਜੀ।
ਹਾਂਜੀ, ਬਸ।
ਚਲੋ, ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਇੰਜੋਏ ਕਰੋ, ਠੀਕ ਹੈ ਜੀ, ਆਪਾਂ ਫਿਰ ਮਿਲਦੇ ਹਾਂ ਅੱਗੇ।
ਠੀਕ, ਰਾਧੇ ਰਾਧੇ।
ਰਾਧੇ ਰਾਧੇ ਜੀ।